ਮੁੱਖ ਮੰਤਰੀ Bhagwant Maan ਦੀ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਫੂਕ ਕੱਢ ਦਿੱਤੀ। ਕੱਲ ਮੁੱਖ ਮੰਤਰੀ Bhagwant Maan ਦੇ ਵੱਲੋਂ ਗ੍ਰਹਿ ਮੰਤਰੀ ਦੇ ਨਾਲ ਮੁਲਾਕਾਤ ਕੀਤੀ ਗਈ। ਕੱਲ ਦੀ ਮੁਲਾਕਾਤ ਦੇ ਵਿੱਚ ਕੀ ਕੁਝ ਖਾਸ ਰਿਹਾ? ਕਿ ਜੋ ਕੁਝ ਮੁੱਖ ਮੰਤਰੀ Bhagwant Maan ਦੇ ਵੱਲੋਂ ਬਾਹਰ ਆ ਕੇ ਦੱਸਿਆ ਗਿਆ, ਉਹੀ ਕੁਝ ਮੁਲਾਕਾਤ ਦੇ ਵਿੱਚ ਹੋਇਆ? ਤੇ ਪ੍ਰੈਸ ਕਾਨਫਰੰਸ ਕਰਦੇ ਸਮੇਂ ਮੁੱਖ ਮੰਤਰੀ ਲੜਖੜਾਉਂਦੇ ਕਿਉਂ ਦਿਸੇ? ਗੱਲਬਾਤ ਇਸ ਉੱਪਰ ਕਰਾਂਗੇ। ਉਧਰ ਨਾਲ ਹੀ ਨਾਲ ਗੱਲਬਾਤ ਕਰਾਂਗੇ ਕਾਂਗਰਸ ਦੇ ਕਾਟੋ ਕਲੇਸ਼ ਦੀ। ਅੱਜ ਕਾਂਗਰਸ ਦੇ ਵਿਚਕਾਰ ਇੱਕ ਵੱਡੀ ਮੀਟਿੰਗ ਵੀ ਹੋਣ ਜਾ ਰਹੀ ਹੈ ਤੇ ਉਧਰ ਕਾਂਗਰਸ ਦੇ ਵਿਚਕਾਰ ਬਗਾਵਤ ਵੀ ਛਿੜ ਚੁੱਕੀ ਆ। ਕਿਸ ਦੇ ਵੱਲੋਂ ਬਗਾਵਤ ਛੇੜੀ ਗਈ ਆ ਤੇ ਅੱਜ ਦੀ ਮੀਟਿੰਗ ਦੇ ਵਿੱਚ ਕੀ ਕੁਝ ਰਹਿਣ ਵਾਲਾ ਹੈ, ਉਸ ਉੱਪਰ ਗੱਲਬਾਤ ਕਰਾਂਗੇ। ਤੇ ਨਾਲ ਹੀ ਨਾਲ ਗੱਲਬਾਤ ਕਰਾਂਗੇ ਇੱਕ ਵੱਡੇ ਲੀਡਰ ਦੀ, ਜਿਹੜਾ ਲੀਡਰ ਅੱਜ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਰਿਹਾ ਹੈ। ਗੱਲਬਾਤ ਅਨਿਲ ਜੋਸ਼ੀ ਦੀ ਕਰ ਰਹੇ ਹਾਂ, ਜੋ ਕਿ ਅੱਜ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਉਹਨਾਂ ਨੂੰ ਕਿਉਂ ਕਾਂਗਰਸ ਦੇ ਵਿੱਚ ਲਿਆਂਦਾ ਜਾ ਰਿਹਾ ਹੈ? ਖਬਰ ਬੜੀ ਖਾਸ ਹੈ, ਇਸ ਖਬਰ ਦੇ ਉੱਪਰ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ khaber sawer. ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਨੇ ਸਹਿਯੋਗੀ ਪੱਤਰਕਾਰ sukhwinder singh sidhu. ਪ੍ਰੋਗਰਾਮ ਦੇ ਸ਼ੁਰੂਆਤ ਤੋਂ ਪਹਿਲਾਂ ਮੈਂ ਉਹਨਾਂ ਦਾ ਸਵਾਗਤ ਕਰੂੰਗਾ। ਸਿੱਧੂ ਸਰ, ਪ੍ਰੋਗਰਾਮ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਸਿੱਧੂ ਸਰ, ਵਿਧਾਨ ਸਭਾ ਦੇ ਵਿੱਚ ਬੜ੍ਹਕਾਂ ਮਾਰਨ ਵਾਲੇ ਮੁੱਖ ਮੰਤਰੀ Bhagwant Maan ਕੱਲ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਮੁਲਾਕਾਤ ਕਰਦੇ ਨੇ। ਮੁਲਾਕਾਤ ਤੋਂ ਬਾਅਦ ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਪਰ ਪ੍ਰੈਸ ਕਾਨਫਰੰਸ ਕਰਦੇ ਸਮੇਂ ਉਹ ਲੜਖੜਾਉਂਦੇ ਨਜ਼ਰ ਆਏ ਨੇ। ਤੇ ਜੋ ਕੁਝ ਉਹਨਾਂ ਦੇ ਵੱਲੋਂ ਕੱਲ ਮੀਡੀਆ ਕਾਨਫਰੰਸ ਦੇ ਵਿੱਚ ਦੱਸਿਆ ਗਿਆ, ਕਿ ਉਸੇ ਤਰ੍ਹਾਂ ਦੇ ਨਾਲ ਮੁਲਾਕਾਤ ਦੇ ਵਿੱਚ ਮਾਹੌਲ ਰਿਹਾ ਹੈ ਜਾਂ ਫਿਰ ਇਸ ਦੇ ਪਿੱਛੇ ਦੀ ਕੁਝ ਹੋਰ ਸੱਚਾਈ ਹੈ?
ਦੇਖੋ ਲਖਵਿੰਦਰ ਜੀ, ਮੁੱਖ ਮੰਤਰੀ Bhagwant Maan ਹੋਣਾਂ ਨੇ ਕੱਲ ਇੱਕ ਮੁਲਾਕਾਤ ਜਿਹੜੀ ਹੈ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਰਾਂ ਦੇ ਨਾਲ ਜਿਹੜੀ ਉਹ ਕੀਤੀ ਸੀਗੀ, ਔਰ ਉਸ ਮੀਟਿੰਗ ਤੋਂ ਬਾਅਦ ਜਦੋਂ ਮੁੱਖ ਮੰਤਰੀ ਸਾਹਿਬ ਬਾਹਰ ਆਏ ਤਾਂ ਉਹਨਾਂ ਨੇ ਬੜੀਆਂ ਗੱਲਾਂ ਆਪਣੇ ਵੱਲੋਂ ਦੱਸੀਆਂ ਕਿ ਭਾਈ ਮੈਂ ਉਹਨਾਂ ਨੂੰ ਦੱਸਿਆ ਕਿ ਜਿਹੜਾ ਤੁਸੀਂ 1600 ਕਰੋੜ ਰੁਪਈਆ ਰਾਹਤ ਫੰਡ ਦੇ ਵਾਸਤੇ ਪੰਜਾਬ ਨੂੰ ਦਿੱਤਾ ਹੈ, ਉਹ ਤਾਂ ਜੀ ਇੱਕ ਊਠ ਦੇ ਜੀਰੇ ਵਾਲੀ ਗੱਲ ਹੈ। ਮੈਂ ਆਪਣੀ ਗੱਲ ਜਿਹੜੀ ਉੱਥੇ ਰੱਖ ਦਿੱਤੀ ਔਰ ਮੇਰਾ ਫਰਜ਼ ਸੀਗਾ ਉੱਥੇ ਗੱਲ ਰੱਖਣਾ, ਔਰ ਇਹੋ ਜਿਹੀਆਂ ਗੱਲਾਂ ਬਾਤਾਂ ਬਹੁਤ ਉਹਨਾਂ ਨੇ ਕਹੀਆਂ। ਔਰ ਨਾਲ ਹੀ ਨਾਲ ਉਹਨਾਂ ਨੇ ਇਹ ਵੀ ਗੱਲ ਕਹਿਤੀ ਕਿ ਭਾਈ ਉਹਨਾਂ ਨੇ ਇਹ ਵੀ ਗੱਲ ਗ੍ਰਹਿ ਮੰਤਰੀ ਨੇ ਮੈਨੂੰ ਭਰੋਸਾ ਦਿਵਾਇਆ ਕਿ ਇਹ ਤਾਂ ਸਿਰਫ ਇੱਕ ਮੌਕੇ ਵਾਲਾ ਫੰਡ ਹੈ ਜਿਹੜਾ 1600 ਕਰੋੜ ਰੁਪਇਆ ਦਿੱਤਾ, ਬਾਕੀ ਜਿਹੜਾ ਰਾਹਤ ਫੰਡ ਅਸੀਂ ਤੁਹਾਨੂੰ ਜਿਹੜਾ ਉਹ ਦੇਣਾ ਹੈਗਾ। ਔਰ ਲਖਵਿੰਦਰ ਜੀ, ਇਹ ਹਲੇ ਕੁਝ ਹੀ ਸਮਾਂ ਹੋਇਆ ਸੀ, ਅਜੇ ਮਾਫ ਕਰਨਾ, ਅਜੇ ਕੁਝ ਹੀ ਸਮਾਂ ਹੋਇਆ ਸੀਗਾ ਜਦੋਂ ਮੁੱਖ ਮੰਤਰੀ Bhagwant Maan ਹੋਣਾਂ ਨੇ ਇਹ ਬਿਆਨ ਦਿੱਤਾ ਤੇ ਉਸ ਤੋਂ ਕੁਝ ਹੀ ਸਮੇਂ ਬਾਅਦ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਂ ਦੇ ਉੱਪਰ ਇੱਕ ਬਿਆਨ ਕੇਂਦਰ ਸਰਕਾਰ ਦਾ ਜਿਹੜਾ ਉਹ ਆ ਜਾਂਦਾ, ਜਿਹੜਾ ਬਹੁਤ ਅਹਿਮ ਸੀਗਾ, ਔਰ ਉਹਨੇ ਜਿਹੜੀ ਮੁੱਖ ਮੰਤਰੀ Bhagwant Maan ਅਤੇ ਉਹਨਾਂ ਦੇ ਬਿਆਨ ਦੀ ਜਿਹੜੀ ਆ ਉਹ ਫੂਕ ਕੱਢ ਕੇ ਜਿਹੜੀ ਆ ਉਹ ਰੱਖ ਦਿੱਤੀ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਕੇਂਦਰੀ ਗ੍ਰਹਿ ਮੰਤਰੀ ਅਤੇ ਸਹਿਕਾਰਤਾ ਮੰਤਰੀ ਜਿਹੜੇ ਅਮਿਤ ਸ਼ਾਹ ਨੇ, ਉਹ ਮੋਦੀ ਸਰਕਾਰ ਤੇ ਪੰਜਾਬ ਦੇ ਲੋਕਾਂ ਦੇ ਨਾਲ, ਉਹਨਾਂ ਨੇ ਕਿਹਾ ਕਿ ਮੋਦੀ ਸਰਕਾਰ ਪੰਜਾਬ ਦੇ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ ਤੇ ਪੰਜਾਬ ਦੇ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਹਰ ਸੰਭਵ ਮਦਦ ਪ੍ਰਦਾਨ ਕਰਨ ਦੇ ਲਈ ਕਹਿੰਦੇ ਵਚਨਬੱਧ ਹੈ। ਪੰਜਾਬ ਦੇ ਮੁੱਖ ਮੰਤਰੀ ਕਹਿੰਦੇ Bhagwant Maan ਨੇ ਅੱਜ ਸ਼ਾਮ ਉਹਨਾਂ ਦੇ ਨਾਲ ਮੁਲਾਕਾਤ ਕੀਤੀ। ਕੱਲ ਦਾ ਜਿਹੜਾ ਪ੍ਰੈਸ ਨੋਟ ਉਹਦੇ ਵਿੱਚ ਲਿਖਿਆ, ਮੈਂ ਇੱਕ ਪੜ੍ਹ ਕੇ ਸੁਣਾਉਣਾ ਜ਼ਰੂਰੀ ਹੈ। ਅਮਿਤ ਸ਼ਾਹ ਦੇ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਨੂੰ ਮੌਨਸੂਨ ਸੀਜ਼ਨ ਦੌਰਾਨ ਹੜ੍ਹਾਂ ਤੋਂ ਬਾਅਦ ਸੂਬੇ ਵਿੱਚ ਹੋਏ ਨੁਕਸਾਨ ਦੇ ਹੱਦ ਤੋਂ ਕਹਿੰਦੇ ਜਾਣੂ ਕਰਵਾਇਆ। ਉਹਨਾਂ ਨੇ ਆਫਤ ਰਾਹਤ ਲਈ ਸੂਬੇ ਲਈ ਵਾਧੂ ਫੰਡ ਮਨਜ਼ੂਰ ਕਰਨ ਦੀ ਮੰਗ ਵੀ ਕੀਤੀ ਤੇ ਮੀਟਿੰਗ ਦੌਰਾਨ ਕਹਿੰਦੇ ਕਿ ਮੁੱਖ ਮੰਤਰੀ ਨੂੰ ਦੱਸਿਆ ਗਿਆ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਕਿ ਸਟੇਟ ਦੇ ਕੋਲ ਡਿਜ਼ਾਸਟਰ ਰਿਸਪਾਂਸ ਫੰਡ, ਜਿਹਨੂੰ ਆਪਾਂ SDRF ਕਹਿ ਦਿੰਦੇ ਆ, ਪੰਜਾਬ ਦੇ ਕੋਲ ਕਹਿੰਦੇ ਕਿ 12,599.59 ਕਰੋੜ ਰੁਪਏ ਦੇ ਜਿਹੜੇ ਲੋੜੀਂਦੇ ਫੰਡ ਹੈਗੇ ਆ, ਉਹ ਕਹਿੰਦੇ ਜਿਨ੍ਹਾਂ ਦੀ ਵਰਤੋਂ ਭਾਰਤ ਸਰਕਾਰ ਦੇ ਨਿਯਮਾਂ ਅਨੁਸਾਰ ਪ੍ਰਭਾਵਿਤ ਲੋਕਾਂ ਨੂੰ ਰਾਹਤ ਅਤੇ ਤੁਰੰਤ ਬਹਾਲੀ ਲਈ ਕੀਤੀ ਜਾ ਸਕਦੀ ਹੈ। ਯਾਨੀ ਇਹਨਾਂ ਨੇ ਤਾਂ ਫੰਡ ਅਜੇ ਜੀ ਉੱਥੇ ਜਾ ਕੇ ਮੰਗਿਆ, ਪਰ ਅੱਗੋਂ ਦੇਸ਼ ਦੇ ਗ੍ਰਹਿ ਮੰਤਰੀ ਨੇ ਇਹ ਗੱਲ ਕਹਿਤੀ ਕਿ ਭਾਈ ਤੁਹਾਡੇ ਕੋਲ ਤਾਂ ਪਹਿਲਾਂ ਹੀ 12,500 ਕਰੋੜ ਤੋਂ ਪਲੱਸ ਫੰਡ ਜਿਹੜੇ ਪਏ ਆ, ਉਹਦੇ ਨਾਲ ਜਿਹੜੇ ਵੀ ਤੁਸੀਂ ਰਾਹਤ ਕਾਰਜ ਚਲਾਉਣੇ ਆ ਉਹਦੇ ਨਾਲ ਸਾਰਾ ਕੁਝ ਜਿਹੜਾ ਉਹ ਕੀਤਾ ਜਾ ਸਕਦਾ ਹੈਗਾ। ਔਰ ਬਹੁਤ ਸਾਰੀ ਜਿਹੜੀ ਇਹ ਗੱਲ ਇੱਕ ਲੰਬੇ ਚੌੜੇ ਪ੍ਰੈਸ ਨੋਟ ਦੇ ਵਿੱਚ ਜਿਹੜੀ ਆ ਉਹ ਕਹੀ ਗਈ ਹੈ। ਔਰ ਉਹਨਾਂ ਨੇ ਕਿਹਾ ਕਿ ਸਰਕਾਰ ਨੇ ਰਾਜ ਪ੍ਰਸ਼ਾਸਨ ਨੂੰ ਸਾਰੀਆਂ ਸੰਭਾਵਨਾਵਾਂ ਪ੍ਰਦਾਨ ਕੀਤੀਆਂ ਨੇ ਤੇ ਕਹਿੰਦੇ ਕਿ ਪ੍ਰਧਾਨ ਮੰਤਰੀ Narendra Modi ਨੇ 9 ਸਤੰਬਰ 2025 ਨੂੰ ਪੰਜਾਬ ਦਾ ਦੌਰਾ ਕੀਤਾ ਸੀ ਤੇ ਰਾਜ ਵਿੱਚ ਹੋਈਆਂ ਹੜ੍ਹਾਂ ਦੀ ਸਥਿਤੀ ਤੇ ਹੋਏ ਨੁਕਸਾਨ ਦਾ ਜਾਇਜ਼ਾ ਵੀ ਲਿਆ ਸੀ। ਪ੍ਰਧਾਨ ਮੰਤਰੀ ਦੁਆਰਾ ਕਹਿੰਦੇ ਐਲਾਨੀ ਗਈ 1600 ਕਰੋੜ ਰੁਪਏ ਦੀ ਵਿੱਤੀ ਸਹਾਇਤਾ ਦੇ ਵਿੱਚੋਂ 805 ਕਰੋੜ ਰੁਪਏ NHI ਦੁਆਰਾ ਮਨਜ਼ੂਰ ਕਹਿੰਦੇ ਕੀਤੇ ਗਏ, ਜਿਹੜੀਆਂ ਸੜਕਾਂ ਟੁੱਟੀਆਂ ਹੋਰ, ਤੇ 170 ਕਰੋੜ ਰੁਪਏ ਸਮੇਤ ਕਹਿੰਦੇ ਕਿ ਪਹਿਲਾਂ ਹੀ ਰਾਜ ਸਰਕਾਰ ਦੇ ਇੱਛਤ ਲਾਭਪਾਤਰੀਆਂ ਨੂੰ ਵੱਖ-ਵੱਖ ਯੋਜਨਾਵਾਂ ਅਧੀਨ ਜਾਰੀ ਕੀਤੇ ਜਾ ਚੁੱਕੇ ਆ ਤੇ ਬਾਕੀ ਰਾਜ ਤੋਂ ਸੰਬੰਧਿਤ ਜਾਣਕਾਰੀ ਪ੍ਰਾਪਤ ਹੋਣ ਤੇ ਜਾਣਕਾਰੀ ਜਿਹੜਾ ਉਹ ਕਰ ਦਿੱਤੇ ਜਾਣਗੇ। ਔਰ ਇੱਥੋਂ ਤੱਕ ਵੀ ਲਖਵਿੰਦਰ ਜੀ, ਮਾਫ ਕਰਨਾ ਅਜੇ ਜੀ, ਉਹਨਾਂ ਨੇ ਕਿਹਾ ਹੈ ਕਿ ਕੇਂਦਰੀ ਟੀਮ ਨੇ 3 ਤੋਂ 6 ਸਤੰਬਰ 2025 ਤੱਕ ਰਾਜ ਦੇ ਵਿੱਚ ਹੋਏ ਨੁਕਸਾਨ ਦੇ ਮੌਕੇ ਦੇ ਮੁਲਾਂਕਣ ਦੇ ਲਈ ਪ੍ਰਭਾਵਿਤ ਖੇਤਰਾਂ ਦਾ ਜਿਹੜਾ ਦੌਰਾ ਕੀਤਾ ਸੀ। ਹਾਲਾਂਕਿ ਰਾਜ ਸਰਕਾਰ ਨੇ ਅਜੇ ਤੱਕ ਇੱਕ ਵੀ ਵਿਸਤ੍ਰਿਤ ਮੈਮੋਰੰਡਮ ਪੇਸ਼ ਨਹੀਂ ਕੀਤਾ। ਭਾਵ ਕਿ ਤੁਸੀਂ ਤਾਂ ਉਹ ਕਹਿੰਦੇ ਕਿ ਸਾਨੂੰ ਜਿਹੜਾ ਪੰਜਾਬ ਦੀ ਮਦਦ ਦੇ ਵਾਸਤੇ ਕੋਈ ਪੱਤਰ ਜਾਂ ਕੋਈ ਕਹਿ ਲਓ ਕਿ ਤੁਸੀਂ ਤਾਂ ਜਿਹੜਾ ਕੋਈ ਅੰਕੜਾ ਸੀਗਾ ਕਿ ਹੜ੍ਹਾਂ ਦੇ ਕਾਰਨ ਨੁਕਸਾਨ ਕਿੰਨਾ ਹੋਇਆ, ਉਹ ਤਾਂ ਕਹਿੰਦੇ ਤੁਸੀਂ ਸਾਨੂੰ ਲਿਖ ਕੇ ਨਹੀਂ ਭੇਜਿਆ ਹੈਗਾ। ਉਹ ਤਾਂ ਅਸੀਂ ਆਪਣੇ ਤੌਰ ਤੇ ਜਿਹੜੀ ਤੁਹਾਨੂੰ ਰਾਹਤ ਫੰਡ ਜਿਹੜੇ ਉਹ ਦੇ ਦਿੱਤੇ ਆ ਔਰ ਤੁਸੀਂ ਇੱਥੇ ਹੋਰ ਮੰਗਣ ਆ ਗਏ ਹੋ, ਸਾਡੇ ਕੋਲੇ ਤਾਂ ਪਹਿਲਾਂ ਹੀ ਜਿਹੜਾ ਉਹ ਬੜਾ ਪਿਆ। ਤਾਂ ਇਹ ਗੱਲਾਂ ਜਿਹੜੀਆਂ ਕਹੀਆਂ ਉਹਨਾਂ ਨੇ, ਜਾਣੀ ਸਾਫ਼ ਤੌਰ ਤੇ ਇਹ ਗੱਲ ਸਾਫ਼ ਜਿਹੀ ਹੋ ਰਹੀ ਹੈ ਕਿ ਸ਼ਾਇਦ ਹੋਰ ਕੋਈ ਫੰਡ ਫੁੰਡ ਨਹੀਂ ਆਉਣਾ, ਜਿਹੜਾ ਮਿਲ ਗਿਆ ਉਹਦੇ ਨਾਲ ਹੀ ਜਿਹੜਾ ਕੰਮ ਚਲਾਉਣਾ ਪੈਣਾ ਹੈ ਔਰ ਕੋਈ ਵੀ ਮੁੱਖ ਮੰਤਰੀ Bhagwant Maan ਦੀ ਜਿਹੜੀ ਆਸ ਆ ਉਹ ਪੂਰੀ ਨਹੀਂ ਹੋਣੀ। ਪਰ ਗੱਲ ਇਹ ਹੈ ਕਿ ਜੇ ਅੰਦਰ ਗੱਲ ਹੋਰ ਹੋਈ ਹੈ, ਜੇ ਦੇਸ਼ ਦੇ ਗ੍ਰਹਿ ਮੰਤਰੀ ਨੇ ਅੰਦਰ ਤੁਹਾਨੂੰ ਨਕਾਰਿਆ, ਜੇ ਦੇਸ਼ ਦੇ ਗ੍ਰਹਿ ਮੰਤਰੀ ਨੇ ਅੰਦਰ ਤੁਹਾਨੂੰ ਇਹ ਗੱਲ ਕਹੀ ਕਿ ਭਾਈ ਤੁਹਾਡੇ ਕੋਲੇ ਇੰਨਾ ਫੰਡ ਪਿਆ ਉਹਨੂੰ ਤੁਸੀਂ ਵਰਤੋ, ਤਾਂ ਫਿਰ ਤੁਸੀਂ ਬਾਹਰ ਆ ਕੇ ਇਹ ਗੱਲ ਕਿਉਂ ਕਹਿ ਰਹੇ ਹੋ ਕਿ ਦੇਸ਼ ਦੇ ਗ੍ਰਹਿ ਮੰਤਰੀ ਨੇ ਇਹ ਗੱਲ ਕਹੀ ਹੈ ਕਿ ਲੋੜ ਅਨੁਸਾਰ ਤੁਹਾਨੂੰ ਜਿਹੜਾ ਉਹ ਫੰਡ ਦਵਾਂਗੇ? ਕਿਉਂ ਮੁੱਖ ਮੰਤਰੀ Bhagwant Maan ਨੇ ਬਾਹਰ ਆ ਕੇ ਝੂਠ ਬੋਲਿਆ? ਜੇ ਵਾਕਈ ਕੋਈ ਭਰੋਸਾ ਦਿੱਤਾ ਹੁੰਦਾ ਦੇਸ਼ ਦੇ ਗ੍ਰਹਿ ਮੰਤਰੀ ਨੇ ਹੋਰ ਮਦਦ ਦੇ ਵਾਸਤੇ, ਤਾਂ ਫਿਰ ਉਹਨਾਂ ਨੇ ਲਿਖਣਾ ਸੀਗਾ ਕਿ ਭਾਈ ਅਸੀਂ ਹੋਰ ਮਦਦ ਜਿਹੜੀ ਆ ਉਹ ਦੇਵਾਂਗੇ। ਪਰ ਉਹਨਾਂ ਨੇ ਆਪਣੇ ਪ੍ਰੈਸ ਨੋਟ ਦੇ ਵਿੱਚ ਇਹ ਗੱਲ ਲਿਖ ਦਿੱਤੀ ਕਿ ਭਾਈ ਅਸੀਂ ਤਾਂ ਪਹਿਲਾਂ ਹੀ ਤੁਹਾਨੂੰ ਫੰਡ ਜਿਹੜੇ ਆ 12,500 ਕਰੋੜ ਤੋਂ ਪਲੱਸ ਦੇ ਦੇ ਚੁੱਕੇ ਆ, ਕੁਝ ਫੰਡ ਜਿਹੜੇ ਤੁਹਾਨੂੰ 1600 ਕਰੋੜ ਦੇ ਵਿੱਚੋਂ ਜਾਰੀ ਕਰ ਰਹੇ ਆ, ਤੇ ਉਹ ਤੁਹਾਡੇ ਲਈ ਕਾਫੀ ਜਿਹੜਾ ਉਹ ਪੈਸਾ ਹੈਗਾ ਵਾ, ਤੇ ਉਹ ਤੁਸੀਂ ਵਰਤੋ ਤੇ ਜਿਹੜੇ ਰਾਜ ਦੇ ਪ੍ਰਬੰਧ ਆ ਜਿਹੜੇ ਉਹ ਚਲਾਓ।
ਜੀ।
ਪਰ ਗੱਲ ਇਹ ਆ ਵੀ ਮੁੱਖ ਮੰਤਰੀ Bhagwant Maan ਨੇ ਜਿਸ ਤਰੀਕੇ ਦੇ ਨਾਲ ਬਾਹਰ ਆ ਕੇ ਬੋਲਿਆ, ਉਹ ਇੰਜ ਲੱਗ ਰਿਹਾ ਕਿ ਝੂਠ ਹੀ ਬੋਲਿਆ, ਕਿਉਂਕਿ ਮੁੱਖ ਮੰਤਰੀ Bhagwant Maan ਦਾ ਬਿਆਨ ਔਰ ਦੇਸ਼ ਦੇ ਗ੍ਰਹਿ ਮੰਤਰੀ ਦੇ ਬਿਆਨ ਦੇ ਹੇਠਾਂ ਜਿਹੜਾ ਛਪਿਆ ਪ੍ਰੈਸ ਨੋਟ ਹੈ ਉਹ ਬਿਲਕੁਲ ਵੀ ਆਪਸ ਦੇ ਵਿੱਚ ਮੇਲ ਖਾਂਦਾ ਨਹੀਂ। ਹੁਣ ਮੇਲ ਖਾਂਦਾ ਕਿਉਂ ਨਹੀਂ? ਹੁਣ ਕੱਲ ਆਪਾਂ ਪ੍ਰੈਸ ਕਾਨਫਰੰਸ ਦੇ ਵਿੱਚ ਦੇਖਿਆ Bhagwant Maan ਦੀ ਬਾਡੀ ਤੇ ਜ਼ੁਬਾਨ ਜਿਹੜੀ ਆ ਉਹ ਆਪਸ ਦੇ ਵਿੱਚ ਜਿਹੜੀ ਆ ਉਹ ਮੇਲ ਨਹੀਂ ਖਾ ਰਹੀ ਸੀ, ਕਿਉਂਕਿ ਬਹੁਤ ਸਾਰੇ ਲੋਕ ਇਹ ਵੀ ਗੱਲ ਕਹਿ ਰਹੇ ਨੇ ਕਿ ਮੀਟਿੰਗ ਦੇ ਵਿੱਚੋਂ ਨਿਕਲੇ Bhagwant Maan ਦੀਆਂ ਕੱਲ ਲਹਿਰਾਂ ਬਹਿਰਾਂ ਹੀ ਹੋਰ ਸੀਗੀਆਂ ਔਰ ਉਹ ਹੋਰ ਹੀ ਤਰੀਕੇ ਦੇ ਮਤਲਬ ਦੁਨੀਆ ਦੇ ਵਿੱਚ ਪਹੁੰਚੇ ਹੋਏ ਸੀਗੇ।
ਜੀ।
ਹੁਣ ਪਤਾ ਨਹੀਂ ਤਾਂ ਉਹ ਖਾਧੀ ਪੀਤੀ 'ਚ ਬਿਆਨ ਦਿੱਤਾ ਗਿਆ ਮੁੱਖ ਮੰਤਰੀ ਦੇ ਕੋਲੋਂ, ਜਿਹੋ ਜਿਹੀ ਬਾਡੀ ਲੈਂਗੁਏਜ ਸੀ, ਜਿਹੋ ਜਿਹੀ ਉਹਨਾਂ ਦੀ ਗੱਲਬਾਤ ਸੀ, ਜਿਹੋ ਜਿਹੀ ਬਿਆਨਬਾਜ਼ੀ ਸੀ, ਪਤਾ ਨਹੀਂ ਤਾਂ ਹੁਣ ਖਾਧੀ ਪੀਤੀ 'ਚ ਬਿਆਨ ਦੇ ਦਿੱਤਾ, ਪਤਾ ਨਹੀਂ ਕਿਸ ਤਰੀਕੇ ਨਾਲ ਦਿੱਤਾ।
ਜੀ।
ਪਰ ਇਹ ਗੱਲ ਜ਼ਰੂਰ ਹੈ ਕਿ ਮੁੱਖ ਮੰਤਰੀ Bhagwant Maan ਨੇ ਚਾਹੇ ਖਾ ਕੇ ਦਿੱਤਾ, ਚਾਹੇ ਪੀ ਕੇ ਦਿੱਤਾ ਤੇ ਚਾਹੇ ਬਿਆਨ ਨਿਰਣੇ ਕਾਲਜੇ ਦਿੱਤਾ, ਪਰ ਗੱਲ ਇਹ ਆ ਵੀ ਮੁੱਖ ਮੰਤਰੀ ਦੇ ਇਸ ਬਿਆਨ ਦੀ ਜਿਹੜੀ ਉਹ ਮਿੱਟੀ ਪਲੀਤ ਕਰਕੇ ਰੱਖ ਦਿੱਤੀ ਦੇਸ਼ ਦੇ ਗ੍ਰਹਿ ਮੰਤਰੀ ਜਿਹੜੇ ਉਹਨਾਂ ਦੇ ਨਾਂ ਹੇਠ ਛਪੇ ਇਸ ਪ੍ਰੈਸ ਨੋਟ ਨੇ, ਔਰ ਬਿਲਕੁਲ ਹਵਾ ਕੱਢ ਕੇ ਜਿਹੜੀ ਆ ਮੁੱਖ ਮੰਤਰੀ Bhagwant Maan ਦੀ ਰੱਖ ਦਿੱਤੀ ਹੈ ਜੀ।
ਹੂੰ ਜੀ ਸਿੱਧੂ ਸਾਹਿਬ, ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਤੇ ਪ੍ਰੈਸ ਨੋਟ ਜੋ ਜਾਰੀ ਹੋਇਆ ਉਸ ਦੇ ਵਿੱਚ ਵੀ ਇੱਕ ਗੱਲ ਦਾ ਜ਼ਿਕਰ ਹੋਇਆ ਕਿ ਅੰਕੜਾ ਹੁਣ ਤੱਕ ਤਿਆਰ ਨਹੀਂ ਕੀਤਾ ਗਿਆ। ਜੇਕਰ ਅੰਕੜਾ ਹੀ ਨਹੀਂ ਤਿਆਰ ਕੀਤਾ ਗਿਆ ਵੀ ਕਿੰਨਾ ਸਾਡਾ ਨੁਕਸਾਨ ਹੋਇਆ, ਉਸ ਤੋਂ ਬਿਨਾਂ ਕਿਵੇਂ ਉਹ ਕੇਂਦਰੀ ਗ੍ਰਹਿ ਮੰਤਰੀ ਦੇ ਕੋਲ ਚਲੇ ਗਏ ਤੇ ਕਿਵੇਂ ਉਹ ਰਾਹਤ ਦੇ ਲਈ ਉਹਨਾਂ ਕੋਲ ਮੰਗ ਕਰ ਰਹੇ ਸੀ?
ਦੇਖੋ, ਸਮਝ ਨਹੀਂ ਆਉਂਦੀ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਇਹੋ ਜਿਹੀਆਂ ਗੱਲਾਂ ਬਾਤਾਂ ਕਰਦੀਆਂ ਨੇ, ਕਿਉਂਕਿ ਜਦੋਂ ਇਹੋ ਜਿਹੀਆਂ ਮੀਟਿੰਗਾਂ ਹੁੰਦੀਆਂ ਨੇ ਨਾ, ਉਸ ਤੋਂ ਪਹਿਲਾਂ ਜਿਹੜੀਆਂ ਆਪਸ ਦੇ ਵਿੱਚ ਜਿਹੜੇ ਹੁੰਦੇ ਆ ਨਾ ਅਫਸਰ, ਉਹ ਆਪਸ ਦੇ ਵਿੱਚ ਤਾਲਮੇਲ ਕਰ ਲੈਂਦੇ ਆ ਔਰ ਤਾਲਮੇਲ ਕਰ ਲੈਂਦੇ ਆ ਔਰ ਉਸ ਤੋਂ ਬਾਅਦ ਹੀ ਇਹ ਇਹੋ ਜਿਹੀਆਂ ਮੀਟਿੰਗਾਂ ਮੂਟਿੰਗਾਂ ਜਿਹੜੀਆਂ ਹੁੰਦੀਆਂ ਔਰ ਆਖਰ ਤੇ ਉਹ ਐਲਾਨ ਹੀ ਜਿਹੜਾ ਉਹਨਾਂ ਲੀਡਰਾਂ ਨੇ ਕਰਨਾ ਹੁੰਦਾ, ਬਾਕੀ ਸਾਰਾ ਕੁਝ ਅਫਸਰ ਜਿਹੜੇ ਆਪਣੇ ਤੌਰ ਤੇ ਤਾਲਮੇਲ ਦੇ ਜ਼ਰੀਏ ਕਰ ਲੈਂਦੇ ਆ।
ਜੀ
ਆਪਾਂ ਕੱਲ੍ਹ ਵੀ ਪ੍ਰੋਗਰਾਮ ਦੇ ਵਿੱਚ ਗੱਲ ਕੀਤੀ ਸੀ, ਲਖਵਿੰਦਰ ਮੇਰੇ ਨਾਲ ਸੀ ਉਸ ਪ੍ਰੋਗਰਾਮ ਦੇ ਵਿੱਚ ਸਵੇਰ ਦੇ ਵਿੱਚ। ਆਪਾਂ ਕੱਲ੍ਹ ਹੀ ਇਹ ਗੱਲ ਕਹੀ ਸੀ ਕਿ ਮੁੱਖ ਮੰਤਰੀ Bhagwant Maan ਨੇ ਜੇ ਇਸ ਮੀਟਿੰਗ ਦੇ ਲਈ ਜਾਣਾ ਹੈ ਤਾਂ ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਪਾਣੀਆਂ ਦੇ ਮੁੱਦੇ ਤੇ ਸਾਰੇ ਪਾਰਟੀਆਂ ਦੇ ਵਿਧਾਇਕਾਂ ਨੂੰ ਨਾਲ ਲੈ ਕੇ ਗਏ ਸੀਗੇ, ਜਿਵੇਂ ਪ੍ਰਕਾਸ਼ ਸਿੰਘ ਬਾਦਲ ਨੇ ਜਦੋਂ SYL ਦੀ ਐਕਵਾਇਰ ਕੀਤੀ ਜਿਹੜੀ ਜ਼ਮੀਨ ਹੈ ਉਹ ਜਦੋਂ ਵਾਪਸ ਕੀਤੀ ਸੀ, ਉਹ ਜਦੋਂ ਉਹਨਾਂ ਸਾਰਿਆਂ ਨੂੰ ਜਿਹੜਾ ਉਹ ਨਾਲ ਲੈ ਕੇ ਗਏ ਸੀਗੇ, ਤਾਂ ਉਦੋਂ ਉਹੋ ਜਿਹੀ ਸਿਚੁਏਸ਼ਨ ਜਿਹੜੀ ਮੁੱਖ ਮੰਤਰੀ Bhagwant Maan ਨੂੰ ਬਣਾਉਣੀ ਚਾਹੀਦੀ, ਸਾਰਿਆਂ ਨੂੰ ਜਿਹੜਾ ਉਹ ਨਾਲ ਲੈ ਕੇ ਜਾਣਾ ਚਾਹੀਦਾ ਸੀ। ਇੱਕ ਆਲ ਪਾਰਟੀ ਮੀਟਿੰਗ ਦਾ ਜਿਹੜਾ ਇੱਕ ਬਣਾ ਕੇ ਨਾ ਇੱਕ ਜਿਹੜਾ ਹੁੰਦਾ ਗਰੁੱਪ ਬਣਾ ਕੇ ਉਹ ਲਿਜਾਣਾ ਚਾਹੀਦਾ ਸੀਗਾ, ਪਰ ਨਹੀਂ, ਉਹਨਾਂ ਨੂੰ ਇਕੱਲਿਆਂ ਹੀ ਜਿਹੜਾ ਲਿਜਾਇਆ ਗਿਆ। ਪਰ ਉਧਰ ਦੂਜੇ ਪਾਸੇ ਗੱਲ ਇਹ ਵੀ ਹੈ ਕਿ ਪ੍ਰਧਾਨ ਮੰਤਰੀ ਇੱਥੇ ਆਏ, ਵੱਖ-ਵੱਖ ਟੀਮਾਂ ਇੱਥੇ ਆਈਆਂ, ਕੋਈ ਵੀ ਜਿਹੜਾ ਉਹ ਮੈਮੋਰੰਡਮ ਜਿਹੜਾ ਉਹ ਨਹੀਂ ਦਿੱਤਾ ਗਿਆ ਕਿ ਭਾਈ ਆਹ ਅੰਕੜਾ ਵਾ, ਇੰਨਾ ਨੁਕਸਾਨ ਹੋਇਆ, ਇੰਨਾ ਇੱਥੇ ਹੋਇਆ, ਇੰਨਾ ਉੱਥੇ ਹੋਇਆ ਤੇ ਇਸ ਇਸ ਕੰਮ ਵਾਸਤੇ ਸਾਨੂੰ ਜਿਹੜਾ ਚਾਹੀਦਾ। ਕੀ ਅਫਸਰ ਜਿਹੜੇ ਕਰਦੇ ਰਹੇ, ਕੀ ਤਿਆਰੀ ਹੈ ਜਿਹੜੀ ਸਰਕਾਰ ਦੀ, ਇਹ ਵੀ ਗੱਲ ਸਮਝੋਂ ਬਾਹਰ ਹੈ। ਔਰ ਅਫਸਰਾਂ ਦੀ ਤਾਲਮੇਲ ਹੁੰਦਾ ਆਪਸ ਦੇ ਵਿੱਚ, ਉਹ ਵੀ ਦਿਖਦਾ ਜਿਹੜਾ ਉਹ ਦਿਖਾਈ ਨਹੀਂ ਦਿੱਤਾ।
ਜੀ। ਸੋ ਕੱਲ੍ਹ ਦੀ ਜੋ ਮੀਟਿੰਗ ਹੋਈ ਆ ਉਸ ਦੇ ਵਿੱਚ ਮੁੱਖ ਮੰਤਰੀ Bhagwant Maan ਪੂਰੀ ਤਰੀਕੇ ਦੇ ਨਾਲ ਫੇਲ ਹੁੰਦੇ ਦਿਖਾਈ ਦਿੰਦੇ ਨੇ। ਚਲੋ ਸਰ, ਉੱਧਰ ਜੇ ਗੱਲਬਾਤ ਕਰ ਲਈਏ, ਅੱਜ ਕਾਂਗਰਸ ਪਾਰਟੀ ਦੇ ਹਾਈ ਕਮਾਂਡ ਦੇ ਵੱਲੋਂ ਵੀ ਇੱਕ ਅਹਿਮ ਮੀਟਿੰਗ ਸੱਦ ਲਈ ਗਈ ਆ ਤੇ ਕਾਂਗਰਸ ਪਾਰਟੀ ਦੇ ਅੰਦਰ ਵੀ ਬਗਾਵਤ ਦਾ ਧੂੰਆਂ ਹੁਣ ਧੁਖਣ ਲੱਗ ਗਿਆ। ਹੁਣ ਕਿਸ ਦੇ ਵੱਲੋਂ ਬਗਾਵਤ ਛੇੜੀ ਗਈ ਆ ਤੇ ਕਿਸ ਕਾਰਨ ਇਹ ਬਗਾਵਤ ਸ਼ੁਰੂ ਹੋਈ ਆ ਤੇ ਅੱਜ ਦੀ ਜੋ ਮੀਟਿੰਗ ਹੋਣ ਜਾ ਰਹੀ ਆ ਭੂਪੇਸ਼ ਬਘੇਲ ਦੇ ਨਾਲ, ਉਸ ਮੀਟਿੰਗ ਦੇ ਵਿੱਚ ਕੀ ਕੁਝ ਖਾਸ ਰਹਿਣ ਵਾਲਾ ਹੈ?
ਦੇਖੋ, ਮੀਟਿੰਗ ਇਹ ਹੋਣ ਜਾ ਰਹੀ ਆ ਭੂਪੇਸ਼ ਬਘੇਲ ਹੋਣਾਂ ਦੀ। ਅੱਜ ਇਸ ਮੀਟਿੰਗ ਦੇ ਵਿੱਚ ਬਹੁਤ ਸਾਰੇ ਲੀਡਰ ਜਿਹੜੇ ਆ ਪੰਜਾਬ ਕਾਂਗਰਸ ਦੇ ਜਿਹੜੇ ਉਹ ਸੱਦੇ ਗਏ ਹੈਗੇ ਆ।
ਜੀ
ਔਰ ਇਸ ਤੋਂ ਪਹਿਲਾਂ ਕਹਿੰਦੇ ਕਿ ਇੱਕ ਪੱਤਰ ਪੁੱਤਰ ਵੀ ਜਿਹੜਾ ਉਹ ਜਾਰੀ ਕੀਤਾ ਗਿਆ, ਜਿਹਦੇ ਵਿੱਚ ਇਹ ਗੱਲਾਂ ਜਿਹੜੀਆਂ ਉਹ ਕਹੀਆਂ ਗਈਆਂ ਨੇ ਕਿ ਭਾਈ ਬਾਕੀ ਲੀਡਰ ਜਿਹੜੇ ਆ ਉਹ ਬਿਲਕੁਲ ਵੀ ਬਿਆਨਬਾਜ਼ੀ ਨਾ ਕਰਨ, ਏਦਾਂ ਹੋਊਗਾ, ਉਦਾਂ ਹੋਊਗਾ, ਕਾਰਵਾਈ ਹੋਏਗੀ, ਇਹੋ ਜਿਹੀਆਂ ਜਿਹੜੀਆਂ ਗੱਲਾਂ ਬਾਤਾਂ ਵੀ ਜਿਹੜੀਆਂ ਉਹ ਕਹੀਆਂ ਗਈਆਂ ਨੇ। ਪਰ ਉਸ ਤੋਂ ਪਹਿਲਾਂ ਅਚਾਨਕ ਹੀ ਜਿਹੜੀ ਇੱਕ ਲੜਾਈ ਜਿਹੜੀ ਉਹ ਛਿੜ ਜਾਂਦੀ ਹੈ ਅਜੇ ਜੀ, ਉਹ ਲੜਾਈ ਕਿਵੇਂ ਛਿੜ ਜਾਂਦੀ ਹੈ?
ਜੀ
ਲੜਾਈ ਇਹ ਕਿ ਡਾਕਟਰ ਧਰਮਵੀਰ ਗਾਂਧੀ ਬੜੇ ਸੁਲਝੇ ਹੋਏ, ਬੜੇ ਅਹਿਮ ਜਿਹੜੇ ਕਾਂਗਰਸ ਦੇ ਲੀਡਰ ਨੇ, ਰਾਹੁਲ ਗਾਂਧੀ ਦੇ ਖਾਸਮ ਖਾਸ ਜਿਹੜੇ ਉਹ ਮੰਨੇ ਜਾਂਦੇ ਆ, ਔਰ ਰਾਹੁਲ ਗਾਂਧੀ ਉਹਨਾਂ ਤੋਂ ਅੱਜ ਕੱਲ੍ਹ ਸਲਾਹ ਮਸ਼ਵਰੇ ਵੀ ਜਿਹੜੇ ਆ ਉਹ ਧਰਮਵੀਰ ਗਾਂਧੀ ਹੋਣਾਂ ਤੋਂ ਚੰਗੇ ਜਿਹੜੇ ਉਹ ਲੈ ਰਹੇ ਨੇ, ਜੇਕਰ ਰਾਹੁਲ ਗਾਂਧੀ ਦੇ ਕਰੀਬੀ ਸਾਥੀਆਂ ਦੀ ਮੰਨੀਏ, ਜੇਕਰ ਰਾਹੁਲ ਗਾਂਧੀ ਦੇ ਕਰੀਬੀ ਲੋਕਾਂ ਦੀ ਮੰਨੀਏ ਤਾਂ। ਔਰ ਰਾਹੁਲ ਗਾਂਧੀ ਇੱਜ਼ਤ ਵੀ ਬੜੀ ਲੈ ਰਿਹਾ। ਔਰ ਬੜਾ ਟੈਕਨੀਕਲ ਪੁਆਇੰਟ ਜਿਹੜਾ ਉਹ ਬੜਾ ਵਧੀਆ ਪੁਆਇੰਟ ਜਿਹੜਾ ਧਰਮਵੀਰ ਗਾਂਧੀ ਹੁਣਾਂ ਨੇ ਚੁੱਕਿਆ। ਬੇਸ਼ੱਕ ਮੀਡੀਆ ਉਹਨਾਂ ਨੂੰ ਬਗਾਵਤੀ ਗੱਲ ਜਿਹੜਾ ਉਹ ਕਹਿ ਰਿਹਾ ਹੋਵੇ, ਬੇਸ਼ੱਕ ਧਰਮਵੀਰ ਗਾਂਧੀ ਦੇ ਵਿਰੋਧੀ ਉਹਨਾਂ ਨੂੰ ਬਗਾਵਤੀ ਗੱਲ ਕਹਿ ਰਹੇ ਹੋਣ, ਪਰ ਵਾਕਈ ਟੈਕਨੀਕਲ ਪੁਆਇੰਟ ਜਿਹੜਾ ਉਹ ਚੁੱਕਿਆ ਹੈਗਾ ਧਰਮਵੀਰ ਗਾਂਧੀ ਨੇ। ਉਹ ਕੀ? ਉਹ ਕਹਿੰਦੇ ਕਿ ਕਾਂਗਰਸ ਦੇ ਅੰਦਰ ਹਲਕਾ ਇੰਚਾਰਜ ਕੀ ਹੈ?
ਹਲਕਾ ਇੰਚਾਰਜ ਸਿਸਟਮ ਹੀ ਹੈ ਨਹੀਂਗਾ ਕਾਂਗਰਸ ਦੇ ਅੰਦਰ, ਇਹ ਡਾਕਟਰ ਧਰਮਵੀਰ ਗਾਂਧੀ ਨੇ ਕਿਹਾ। ਔਰ ਇੱਕ ਜਦੋਂ ਮੀਟਿੰਗ ਹੋਈ ਸੀਗੀ ਦਿੱਲੀ ਦੇ ਵਿੱਚ, ਤਾਂ ਉਦੋਂ ਆਪਣੇ ਭਾਸ਼ਣ ਦੌਰਾਨ ਬੋਲਦਿਆਂ ਬੋਲਦਿਆਂ ਕੇਸੀ ਵੇਣੂਗੋਪਾਲ ਤੋਂ ਪੁੱਛਿਆ ਰਾਹੁਲ ਗਾਂਧੀ ਨੇ ਕਿ ਭਾਈ ਆਪਣੇ ਦੱਸੋ ਇਹਦੇ ਵਿੱਚ ਹਲਕਾ ਇੰਚਾਰਜੀ ਸਿਸਟਮ ਕਿੱਥੇ ਹੈ? ਪੰਜਾਬ ਦੇ ਕਿਸੇ ਲੀਡਰ ਨੇ ਪੁੱਛਿਆ ਸੀਗਾ ਕਿ ਹਲਕਾ ਇੰਚਾਰਜੀ ਸਿਸਟਮ ਦੇ ਹੇਠਾਂ ਰਾਹੁਲ ਗਾਂਧੀ ਜੀ ਸਾਨੂੰ ਦਬਾਇਆ ਜਾ ਰਿਹਾ, ਤਾਂ ਰਾਹੁਲ ਗਾਂਧੀ ਜੀ ਨੇ ਉਹਦੀ ਗੱਲ ਸੁਣ ਕੇ ਆਪਣਾ ਭਾਸ਼ਣ ਰੋਕਿਆ ਤੇ ਕੇਸੀ ਵੇਣੂਗੋਪਾਲ ਹੁਣਾਂ ਨੂੰ ਪੁੱਛਿਆ ਕਿ ਹਮਾਰੀ ਕਾਂਗਰਸ ਮੇਂ ਹਲਕਾ ਇੰਚਾਰਜ ਕੌਣ ਸੀ ਪੋਸਟ ਹੈ, ਇਹ ਕਬ ਸੇ ਆ ਗਈ? ਤਾਂ ਕੋਈ ਜਵਾਬ ਦੇਣ, ਕਿਉਂਕਿ ਦੇਸ਼ ਦੇ ਕਿਸੇ ਹਿੱਸੇ ਦੇ ਵਿੱਚ ਵੀ ਹੈ ਨਹੀਂਗਾ।
ਜੀ
ਪੰਜਾਬ ਦੇ ਅੰਦਰ ਇਹ ਜਿਹੜਾ ਅਕਾਲੀਆਂ ਦੀ ਤਰਜ਼ ਦੇ ਉੱਪਰ ਜਿਹੜਾ ਹਲਕਾ ਇੰਚਾਰਜੀ ਸਿਸਟਮ ਚਲਾਇਆ ਜਾ ਰਿਹਾ, ਜਿਹਦੇ ਉੱਪਰ ਸਵਾਲ ਜਿਹੜੇ ਆ ਧਰਮਵੀਰ ਗਾਂਧੀ ਉਹਨਾਂ ਨੇ ਚੁੱਕਿਆ ਔਰ ਉਹ ਰਾਹੁਲ ਗਾਂਧੀ ਦੇ ਨਾਲ ਵੀ ਇਸ ਸਿਸਟਮ ਦੇ ਉੱਤੇ ਗੱਲ ਕਰਨਗੇ। ਔਰ ਨਾਲ ਹੀ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਹਲਕਾ ਇੰਚਾਰਜੀ ਸਿਸਟਮ ਦੇ ਨਾਂ ਹੇਠਾਂ ਨਵੇਂ ਉੱਠਣ ਵਾਲੇ ਨੌਜਵਾਨ ਲੀਡਰਾਂ ਨੂੰ ਦਬਾਇਆ ਜਾ ਰਿਹਾ, ਚਾਹੇ ਉਹ ਔਰਤਾਂ ਹੋਣ ਚਾਹੇ ਉਹ ਬੰਦੇ ਹੋਣ, ਕਿਉਂਕਿ ਇੱਕ ਹਲਕਾ ਇੰਚਾਰਜ ਜਿਹੜਾ ਹੁੰਦਾ ਉਹ ਹਲਕਾ ਇੰਚਾਰਜ ਆ ਜਿਨ੍ਹਾਂ ਨੇ ਕਈਆਂ ਦੀ ਤਾਂ ਜ਼ਮਾਨਤ ਵੀ ਜਿਹੜੀ ਆ ਜ਼ਬਤ ਹੋਈ ਆ, ਕਈ ਤੀਜੇ ਤੀਜੇ ਚੌਥੇ ਚੌਥੇ ਥਾਂ ਤੇ ਜਿਹੜੇ ਉਹ ਪੋਜੀਸ਼ਨ ਦੇ ਉੱਤੇ ਪਹੁੰਚੇ ਆ, ਔਰ ਜਿਹੜੇ ਹਾਰ ਨਹੀਂ ਸਕੇ ਉਹਨਾਂ ਨੂੰ ਹਲਕਾ ਇੰਚਾਰਜ ਜਿਹੜਾ ਤੁਸੀਂ ਦੇ ਦਿੱਤਾ, ਜਿਹੜਾ ਹਾਰ ਕੇ ਮਤਲਬ ਜਿਹੜਾ ਆਪਦਾ ਹਲਕਾ ਨਹੀਂ ਜਿੱਤਿਆ ਉਹ ਹਲਕਾ ਇੰਚਾਰਜ ਕਿਸ ਤਰੀਕੇ ਦੇ ਨਾਲ ਹੋ ਸਕਦਾ ਹੈ? ਸੋ ਉੱਥੇ ਤਾਂ ਸਾਰੇ ਹੀ ਹਲਕਾ ਇੰਚਾਰਜ ਜਿਹੜੇ ਇੱਕ ਤਰੀਕੇ ਨਾਲ ਹੋਣੇ ਚਾਹੀਦੇ ਆ, ਸਾਰਿਆਂ ਨੂੰ ਮਿਹਨਤ ਕਰਨੀ ਚਾਹੀਦੀ ਹੈ, ਔਰ ਹਲਕਾ ਇੰਚਾਰਜੀ ਦੇ ਨਾਂ ਹੇਠਾਂ ਦੂਜੇ ਲੀਡਰਾਂ ਨੂੰ ਮਿਹਨਤ ਕਰਨ ਤੋਂ ਰੋਕਿਆ ਜਾਂਦਾ ਹੈ। ਔਰ ਜਦੋਂ ਕੋਈ ਲੀਡਰ, ਕੋਈ ਨਵਾਂ ਨੌਜਵਾਨ ਲੀਡਰ ਜਾਂ ਕੋਈ ਬੀਬੀ ਕਿਸੇ ਹੋਰ ਲੀਡਰ ਨੂੰ ਸੱਦਣ ਦੀ ਕੋਸ਼ਿਸ਼ ਕਰਦੀ ਹੈ, ਤਾਂ ਲੀਡਰ ਜਿਹੜੇ ਆ ਉਸ ਹਲਕਾ ਇੰਚਾਰਜ ਤੋਂ ਬਿਨਾਂ, ਉਹਦੇ ਹਲਕਾ ਇੰਚਾਰਜ ਤੋਂ ਬਿਨਾਂ ਕਿਸੇ ਹੋਰ ਕੋਲੇ ਜਾ ਕੇ ਰਾਜੀ ਨਹੀਂ, ਤਾਂ ਫਿਰ ਕਿਵੇਂ ਉਸ ਹਲਕਾ ਇੰਚਾਰਜ ਤੋਂ ਇਲਾਵਾ ਹੋਰ ਲੀਡਰਸ਼ਿਪ ਜਿਹੜੀ ਆ ਕਿਵੇਂ ਪ੍ਰਫੁੱਲਤ ਹੋਊਗੀ? ਇਹ ਸਮਝੋਂ ਬਾਹਰ ਹੈ ਗੱਲ। ਸੋ ਬਹੁਤ ਵਧੀਆ ਟੈਕਨੀਕਲ ਪੁਆਇੰਟ ਜਿਹੜਾ ਉਹ ਡਾਕਟਰ ਧਰਮਵੀਰ ਗਾਂਧੀ ਹੁਣਾਂ ਨੇ ਚੁੱਕਿਆ, ਔਰ ਮੈਨੂੰ ਲੱਗਦਾ ਕਿ ਹਾਲਾਂਕਿ ਸਮੇਂ-ਸਮੇਂ ਤੇ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵਾਰ-ਵਾਰ ਇਹ ਗੱਲ ਕਹਿ ਦਿੰਦੇ ਆ ਕਿ ਭਾਈ ਇਹ ਹਲਕਾ ਇੰਚਾਰਜ ਸਿਸਟਮ ਸਾਡਾ ਨਹੀਂ ਹੈ, ਨਾ ਹੀ ਸਾਡਾ ਕੋਈ ਹਲਕਾ ਇੰਚਾਰਜ ਹੈਗਾ, ਪਰ ਫਿਰ ਵੀ ਵਾਰ-ਵਾਰ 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 ਆਪਣੇ ਪੋਸਟਰਾਂ ਦੇ ਨਾਂ ਹੇਠਾਂ ਵੱਖ-ਵੱਖ ਲੀਡਰ ਹਲਕਾ ਇੰਚਾਰਜ ਲਿਖਦੇ ਆ। ਕਿਉਂ ਨਹੀਂ ਰਾਜਾ ਵੜਿੰਗ ਜਿਹੜਾ ਇਹ ਮਸਲੇ ਨੂੰ ਗੰਭੀਰਤਾ ਦੇ ਨਾਲ ਲੈ ਕੇ ਕਿਉਂ ਨਹੀਂ ਇੱਕ ਤਕੜਾ ਆਰਡਰ ਜਿਹੜਾ ਜਾਰੀ ਕਰ ਦਿੰਦੇ ਕਿ ਭਾਈ ਜਿਹਨੇ ਹਲਕਾ ਇੰਚਾਰਜ ਲਿਖਿਆ ਤਾਂ ਫਿਰ ਆਪਦਾ ਪੜ੍ਹਿਆ ਵਿਚਾਰ ਲਿਓ, ਜਿਹਨੇ ਆਪਦੇ ਆਪ ਨੂੰ ਹਲਕਾ ਇੰਚਾਰਜ ਦੱਸਿਆ ਤਾਂ ਆਪਦਾ ਪੜ੍ਹਿਆ ਵਿਚਾਰ ਲਿਓ।
ਜੀ
ਸੋ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਇਹ ਜਿਹੜੀ ਗੱਲ ਤੁਰੀ ਹੋਈ ਹੈ ਹਲਕਾ ਇੰਚਾਰਜ ਸਿਸਟਮ ਵਾਲੀ, ਜਿਹੜੀ ਗਾਂਧੀ ਸਾਹਿਬ ਨੇ ਤੋਰੀ ਆ, ਮੈਨੂੰ ਲੱਗਦਾ ਕਿ ਉਹ ਇੱਕ ਨਵੀਂ ਇਹਦੇ ਵਿੱਚ ਸ਼ੁਰੂਆਤ ਕਰਕੇ ਇੱਕ ਨਵੇਂ ਪਾਸੇ ਕਾਂਗਰਸ ਨੂੰ ਜਿਹੜੀ ਆ ਉਹ ਲੈ ਕੇ ਜਾਣਗੇ। ਬਿਲਕੁਲ ਗੱਲ ਉਹਨਾਂ ਦੀ ਠੀਕ ਹੈ, ਹਲਕਾ ਇੰਚਾਰਜੀ ਸਿਸਟਮ ਅਕਾਲੀ ਦਲ ਦੀ ਸਰਕਾਰ ਦੀ ਦੇਣ ਹੈ। ਜਿੱਥੇ ਜਿੱਥੇ ਉਹਨਾਂ ਦੇ ਬੰਦੇ ਹਾਰ ਗਏ ਸੀ ਉੱਥੇ ਉੱਥੇ ਉਹਨਾਂ ਨੇ ਦੂਜੀਆਂ ਪਾਰਟੀਆਂ ਦੇ ਐਮਐਲਏ ਦੇ ਬਰੋਬਰ ਆਪਣੇ ਹਾਰੇ ਹੋਏ ਬੰਦਿਆਂ ਨੂੰ ਹਲਕਾ ਇੰਚਾਰਜ ਦੀ ਪਾਵਰ ਲੈ ਕੇ ਉਹਨਾਂ ਤੋਂ ਹੀ ਐਸਐਚਓ ਲਵਾਏ, ਉਹਨਾਂ ਦੇ ਹੀ ਕਹੇ ਤੇ ਡੀਐਸਪੀ ਲਾਏ।
ਸੋ ਉਹ ਹਲਕਾ ਇੰਚਾਰਜੀ ਸਿਸਟਮ ਸੀਗਾ। ਸੋ ਹੁਣ ਇਹਨਾਂ ਦੇ ਵੱਲੋਂ ਵੀ ਇਸੇ ਤਰੀਕੇ ਦੇ ਨਾਲ ਜਿਹੜਾ ਹਲਕਾ ਇੰਚਾਰਜੀ ਸਿਸਟਮ ਚਲਾਇਆ ਜਾ ਰਿਹਾ ਕਾਂਗਰਸ ਦਾ, ਉਹ ਕਲਚਰ ਹੈ ਹੀ ਨਹੀਂ। ਇਹ ਡਾਕਟਰ ਧਰਮਵੀਰ ਗਾਂਧੀ ਨੇ ਕਹੀ ਹੈ ਗੱਲ, ਔਰ ਦੇਖਦੇ ਹਾਂ ਕਿ ਇਸ ਚੀਜ਼ ਨੂੰ ਕਿਵੇਂ ਲੈਂਦੇ ਆ। ਅੱਜ ਬਘੇਲ ਸਾਹਿਬ ਦੀ ਮੀਟਿੰਗ ਵੀ ਹੈਗੀ ਹੈ ਕਿ ਉੱਥੇ ਵੀ ਇਹ ਮਸਲਾ ਉੱਠਦਾ ਜਾਂ ਨਹੀਂ ਉੱਠਦਾ।
ਜੀ।
ਔਰ ਇਹ ਵੀ ਗੱਲ ਦੇਖਣ ਵਾਲੀ ਹੈ ਕਿ ਸਾਰੇ ਧੜੇ ਇਸ ਮੀਟਿੰਗ ਦੇ ਵਿੱਚ ਪਹੁੰਚਦੇ ਆ ਜਾਂ ਨਹੀਂ ਪਹੁੰਚਦੇ, ਜਾਂ ਫਿਰ ਇੱਥੇ ਵੀ ਇੱਕ ਵਾਰ ਫਿਰ ਬਘੇਲ ਦੀ ਮੀਟਿੰਗ ਦੇ ਵਿੱਚ ਵੀ ਆਪਾਂ ਨੂੰ ਫੁੱਟ ਦੇਖਣ ਨੂੰ ਮਿਲੂਗੀ। ਇਹ ਵੀ ਜਿਹੜੀ ਗੱਲ ਦੇਖਣ ਵਾਲੀ ਹੋਏਗੀ।
ਜੀ, ਦੂਜੇ ਪਾਸੇ ਸਰ ਜੇਕਰ ਗੱਲ ਕਰ ਲਈਏ ਤਾਂ ਅੱਜ ਕਾਂਗਰਸ ਦੇ ਵਿੱਚ ਵੀ ਇੱਕ ਵੱਡੇ ਲੀਡਰ, ਗੱਲ ਕਰ ਰਹੇ ਹਾਂ ਅਨਿਲ ਜੋਸ਼ੀ, ਉਹਨਾਂ ਦੇ ਵੱਲੋਂ ਸ਼ਮੂਲੀਅਤ ਕੀਤੀ ਜਾਵੇਗੀ। ਉਹਨਾਂ ਦੀ ਸ਼ਮੂਲੀਅਤ ਨੂੰ ਕਿਵੇਂ ਦੇਖ ਰਹੇ ਹੋ? ਕਾਂਗਰਸ ਪਾਰਟੀ ਉਹਨਾਂ ਨੂੰ ਕਿਉਂ ਆਪਣੀ ਪਾਰਟੀ ਦੇ ਵਿੱਚ ਲਿਆ ਰਹੀ ਹੈ? ਕੀ ਉਹਨਾਂ ਦੇ ਆਉਣ ਦੇ ਨਾਲ ਕੋਈ ਕਾਂਗਰਸ ਨੂੰ ਮਜ਼ਬੂਤੀ ਮਿਲੇਗੀ ਜਾਂ ਨਹੀਂ?
ਦੇਖੋ, ਪਿਛੋਕੜ ਜਿਹੜਾ ਉਹਨਾਂ ਦਾ ਜਿਹੜਾ ਹੈਗਾ, ਜੇ ਆਪਾਂ ਗੱਲ ਕਰ ਲਈਏ ਅਨਿਲ ਜੋਸ਼ੀ ਦੀ, ਉਹ ਤਰਨ ਤਾਰਨ ਦਾ ਹੈਗਾ ਔਰ ਤਰਨ ਤਾਰਨ ਦੇ ਵਿੱਚ ਇਸ ਵਕਤ ਜਿਮਨੀ ਚੋਣ ਜਿਹੜੀ ਉਹ ਆਈ ਹੋਈ ਹੈ। ਜਿਹੜੇ ਉੱਥੋਂ ਦੇ MLA ਜਿਹੜੇ ਉਹ ਗੁਜ਼ਰ ਗਏ, ਸਵਰਗਵਾਸ ਹੋ ਗਏ ਸੀਗੇ, ਤਾਂ ਉਦੋਂ ਬਾਅਦ ਚ ਤਰਨ ਤਾਰਨ ਦੇ ਵਿੱਚ ਜਿਮਨੀ ਚੋਣ ਜਿਹੜੀ ਆ ਉਹ ਆ ਚੁੱਕੀ ਹੈ। ਔਰ ਇਸ ਤੋਂ ਪਹਿਲਾਂ ਇਸ MLA ਦੇ ਗੁਜ਼ਰਨ ਤੋਂ ਪਹਿਲਾਂ ਜਿਹੜੇ 2022 ਦੇ ਵਿੱਚ ਕਾਂਗਰਸ ਦੀ ਟਿਕਟ ਤੋਂ ਚੋਣ ਲੜੇ ਸੀ ਔਰ 17 ਦੇ ਵਿੱਚ ਕਾਂਗਰਸ ਦੇ MLA ਸੀਗੇ ਡਾਕਟਰ ਧਰਮਵੀਰ ਅਗਨੀਹੋਤਰੀ, ਉਹਨਾਂ ਦੀ ਵੀ ਡੈਥ ਜਿਹੜੀ ਆ ਉਹ ਹੋ ਚੁੱਕੀ ਸੀ। ਸੋ ਕਾਂਗਰਸ ਦਾ ਉਹ ਹਲਕਾ ਕਾਂਗਰਸ ਪੱਖੋਂ ਜਿਹੜਾ ਉਹ ਖਾਲੀ ਪਿਆ ਸੀਗਾ। ਔਰ ਇਧਰੋਂ ਜੇ ਆਪਾਂ ਗੱਲ ਕਰ ਲਈਏ ਨਵੇਂ MLA ਸਾਹਿਬ ਦੇ ਗੁਜ਼ਰਨ ਤੋਂ ਬਾਅਦ ਹੁਣ ਨਵੀਂ ਜਿਹੜੀ ਉਹ ਇਹ ਜਿਮਨੀ ਚੋਣ ਪੰਜਾਬ ਦੇ ਵਿੱਚ ਆਈ ਸੀ। ਹੁਣ ਕਾਂਗਰਸ ਨੇ ਬੜੀ ਖਿੱਚੋਤਾਣ ਲਾਈ ਹੋਈ ਸੀ ਕਿ ਭਾਈ ਫਲਾਨੇ ਨੂੰ ਆਪਾਂ ਟਿਕਟ ਦੇ ਦਈਏ, ਫਲਾਨੇ ਨੂੰ ਟਿਕਟ ਦੇ ਦਈਏ, ਫਲਾਨੇ ਨੂੰ ਟਿਕਟ ਦੇ ਦਈਏ, ਪਰ ਪਤਾ ਨਹੀਂ ਕਈ ਆਪ ਨਹੀਂ ਲੜਨ ਨੂੰ ਤਿਆਰ ਤੇ ਕਈਆਂ ਨੂੰ ਲੜਾਇਆ ਨਹੀਂ ਜਾ ਰਿਹਾ। ਸੋ ਇਸ ਕਰਕੇ ਕਾਂਗਰਸ ਦੇ ਕੋਲ ਕਹਿੰਦੇ ਆ, ਸੁਣਦੇ ਆ ਕਿ ਭਾਈ ਕਾਂਗਰਸ ਦੇ ਕੋਲ ਕੈਂਡੀਡੇਟ ਹੈ ਨਹੀਂ ਸੀਗਾ, ਜਿਹਦੇ ਕਰਕੇ ਇਹਨਾਂ ਦੇ ਵੱਲੋਂ ਉਹ ਲਿਆਇਆ ਗਿਆ ਕਿ ਭਾਈ ਇਹ ਬੰਦਾ ਲਿਆਂਦਾ ਜਾਵੇ ਔਰ ਇਹ ਬੰਦੇ ਨੂੰ ਲਿਆ ਕੇ ਇੱਥੋਂ ਜਿਮਨੀ ਚੋਣ ਲੜਾਈ ਜਾਵੇ। ਹੁਣ ਇਹ ਬੰਦਾ ਅਨਿਲ ਜੋਸ਼ੀ ਪਹਿਲਾਂ ਵੀ ਆਉਂਦਾ ਸੀਗਾ, ਐਨਕੇ ਹੋਰ ਵੀ ਬਹੁਤ ਸਾਰੇ ਲੋਕ, ਐਨਕੇ ਸ਼ਰਮਾ ਵੀ ਸ਼ਾਇਦ ਚਰਚਾ ਸੀਗੀ ਕਿ ਉਹ ਵੀ ਆਉਂਦੇ ਸੀ, ਉਦੋਂ ਰੁਕ ਗਈ, ਕਾਫੀ ਸਮਾਂ ਪਹਿਲਾਂ ਦੀ ਗੱਲ ਹੈਗੀ ਹੈ। ਔਰ ਹੁਣ ਜਿਹੜੀ ਗੱਲ ਇਹ ਸਾਹਮਣੇ ਆਈ ਹੈ ਕਿ ਹੋ ਸਕਦਾ ਹੈ ਕਿ ਕਾਂਗਰਸ ਦੇ ਕੋਲ ਤਰਨਤਾਰਨ ਜਿਮਨੀ ਚੋਣ ਦੇ ਅੰਦਰ ਜਿਹੜਾ ਇੱਕ ਕੈਂਡੀਡੇਟ ਹੈ ਨਹੀਂ ਹੈਗਾ ਔਰ ਇਹਨਾਂ ਦਾ ਪਿਛੋਕੜ ਤਰਨਤਾਰਨ ਦੇ ਨਾਲ ਹੈ, ਔਰ ਬੇਸ਼ੱਕ ਅੰਮ੍ਰਿਤਸਰੋਂ ਜਾ ਕੇ ਜਿਹੜਾ ਉਹ ਚੋਣ ਲੜਦੇ ਆ, ਪਰ ਪਿਛੋਕੜ ਤਰਨਤਾਰਨ ਦੇ ਨਾਲ ਹੈ। ਔਰ ਹੋ ਸਕਦਾ ਕਿ ਉਹਨਾਂ ਨੂੰ ਇਹ ਲੱਗਿਆ ਹੋਵੇ ਕਿ ਜੇਕਰ ਅਸੀਂ ਅਨਿਲ ਜੋਸ਼ੀ ਨੂੰ ਲੈ ਆਉਂਦੇ ਆ, ਸਾਡੇ ਬੰਦਿਆਂ ਨੂੰ ਅਸੀਂ ਕੁਝ ਨੂੰ ਅਸੀਂ ਨਹੀਂ ਲੜਾ ਕੇ ਤਿਆਰ ਤੇ ਕੁਝ ਆਪ ਨਹੀਂ ਲੜ ਕੇ ਤਿਆਰ, ਸੋ ਇਹਨੂੰ ਜੇ ਆਪਾਂ ਲੜਾ ਦਈਏ ਤਾਂ ਇੱਕ ਚੰਗੀ ਗੱਲ ਹੋਊਗੀ। ਹਾਲਾਂਕਿ ਬਹੁਤ ਸਾਰੇ ਲੋਕ ਇਹ ਵੀ ਸੋਚਦੇ ਹੋਣਗੇ ਕਿ ਜਿਹੜੇ ਇਹ ਪੰਥਕ ਹਲਕਾ ਹੈਗਾ ਇੱਥੇ ਹਿੰਦੂ ਫੇਸ ਚੱਲਣਾ ਨਹੀਂ, ਪਰ ਇਸ ਤੋਂ ਪਹਿਲਾਂ ਡਾਕਟਰ ਧਰਮਵੀਰ ਅਗਨੀਹੋਤਰੀ ਜਿਹੜੇ 17 ਦੇ ਵਿੱਚ ਵੀ ਜਿੱਤਦੇ ਰਹੇ, ਹੋਰ ਵੀ ਜਿਹੜੇ ਉਹ ਜਿੱਤਦੇ ਰਹੇ ਆ, ਇੱਦਾਂ ਦੀ ਗੱਲ ਨਹੀਂ। ਪਰ ਇਹ ਗੱਲ ਜ਼ਰੂਰ ਹੋ ਸਕਦੀ ਹੈ ਕਿ ਕਾਂਗਰਸ ਨੂੰ ਆਪਣਾ ਕੈਂਡੀਡੇਟ ਨਾ ਮਿਲਿਆ ਹੋਣ ਕਰਕੇ ਉੱਥੇ ਲਿਜਾ ਕੇ ਉਹਨਾਂ ਨੂੰ ਚੋਣ ਲੜਾਈ ਜਾ ਸਕਦੀ।
ਜੀ ਸਿੱਧੂ ਸਰ, ਧੰਨਵਾਦ, ਤੁਸੀਂ ਅੱਜ ਦੇ ਪ੍ਰੋਗਰਾਮ ਦੇ ਲਈ ਸਮਾਂ ਦਿੱਤਾ।
ਧੰਨਵਾਦ।
ਜੀ। ਸੋ ਸਹਿਯੋਗੀ ਪੱਤਰਕਾਰ sukhwinder singh sidhu ਦੇ ਵੱਲੋਂ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ ਸਾਂਝਾ ਕਰਵਾਇਆ ਗਿਆ। ਉਮੀਦ ਕਰਦੇ ਹਾਂ ਕਿ ਅੱਜ ਦਾ ਪ੍ਰੋਗਰਾਮ ਸਾਰਿਆਂ ਨੂੰ ਚੰਗਾ ਲੱਗਾ ਹੋਵੇਗਾ। ਹੋਰ ਜਾਣਕਾਰੀ ਦੇ ਲਈ ਦੇਖਦੇ ਰਹੋ Rozana Lok Naad TV. ਮੈਨੂੰ ਦਿਓ ਇਜਾਜ਼ਤ, ਧੰਨਵਾਦ।